ਤੇਰੀ ਦੀਦ ਬਿਨਾ ਕਿਤੇ ਨਾ, ਤੇਰੀ ਦੀਦ ਬਿਨਾ ਕਿਤੇ ਨਾ ਸਕੂੰ ਵੇ ਸਕੂੰ ਰਾਂਝਣਾ। ਜਿੱਥੇ ਲੱਗੀਆਂ ਨੇ ਅੱਖਾਂ, ਓਥੇ ਤੂੰ ਹੀ ਤੂੰ ਰਾਂਝਣਾ। ਤੇਰੇ ਤਾਬੇ ਹੋਇਆ ਸਾਡਾ, ਤੇਰੇ ਤਾਬੇ ਹੋਇਆ ਸਾਡਾ ਲੂੰ ਵੇ ਲੂੰ ਰਾਂਝਣਾ। ਸਾਨੂੰ ਦਿਸਦਾ ਚੁਫੇਰੇ, ਸਾਨੂੰ ਦਿਸਦਾ ਚੁਫੇਰੇ, ਤੂੰ ਹੀ ਤੂੰ ਰਾਂਝਣਾ। ਵੇ ਤੂੰ ਹੀ ਤੂੰ ਰਾਂਝਣਾ। ਤੂੰ ਐ ਸਾਡੇ ਮਨ ਦੀ ਮਸਜਿਦ, ਹਰ ਵਕਤ ਇਬਾਦਤ ਤੇਰੀ। ਦਮ ਦਮ ਉੱਤੇ ਲੱਗੀਆਂ ਮੋਹਰਾਂ, ਨਜ਼ਰ ਇਨਾਇਤ ਤੇਰੀ। ਪਰ ਤੈਥੋਂ ਵੱਧ ਸਾਡੇ 'ਚ, ਪਰ ਤੈਥੋਂ ਵੱਧ ਸਾਡੇ 'ਚ ਜਨੂੰਨ ਦਾ ਜਨੂੰਨ ਰਾਂਝਣਾ। ਵੇ ਤੇਰੇ ਦੀਦ ਬਿਨਾ ਕਿਤੇ ਨਾ ਸਕੂੰ ਰਾਂਝਣਾ। ਵੇ ਤੇਰੀ ਦੀਦ ਬਿਨਾ। ਤੇਰੀ ਰਮਜ਼ ਫਕੀਰਾਂ ਵਾਲੀ ਰੂਹ ਤੋਂ ਰੱਜੀ ਹੋਈ, ਜਦ ਚਾਹਾਂ ਮੈਂ ਵੇਖ ਲਵਾਂ ਤੇਰੀ ਹਸਤੀ ਕੱਜੀ ਹੋਈ। ਅੰਤ ਸਾਹਾਂ ਤੱਕ ਤੇਰੀ ਮੈਂ, ਅੰਤ ਸਾਹਾਂ ਤੱਕ ਤੇਰੀ ਮੈਂ ਰਹੂੰਗੀ।
ਰਹੂੰ ਰਾਂਝਣਾ, ਵੇ ਤੇਰੀ ਦੀਦ ਬਿਨਾ। ਕਿਤੇ ਨਾ ਸਕੂੰ ਰਾਂਝਣਾ, ਵੇ ਤੇਰੀ ਦੀਦ ਬਿਨਾ। ਤੂੰ ਮੁਰਸ਼ਿਦ ਦਾ ਮੁਰਸ਼ਿਦ ਬਣਿਆ, ਤੂੰ ਹੈ ਲਹਿਮਕ ਲਹਿਮੀ। ਦੋ ਦਿਨਾਂ ਦੀ ਕੀ ਹਿਜਰਤ ਕੀਤੀ, ਜਿੰਦ ਗਮਾਂ ਵਿੱਚ ਸਹਿਮੀ। ਤੈਥੋਂ ਦੂਰ ਇਸ ਦੇਹੀ ਦਾ, ਤੈਥੋਂ ਦੂਰ ਇਸ ਦੇਹੀ ਦਾ, ਕਰੂੰ ਕੀ ਕਰੂੰ ਰਾਂਝਣਾ, ਵੇ ਤੇਰੇ ਦੀਦ ਬਿਨਾ। ਕਿਤੇ ਨਾ ਸਕੂੰ ਰਾਂਝਣਾ, ਵੇ ਤੇਰੀ ਦੀਦ ਬਿਨਾ। ਤੇਰੀ ਡਫ ਤੇ ਵੰਝਲੀ ਚਤੋ ਪਹਿਰ ਤਸੱਵਰ ਤੇਰਾ, ਖ਼ਵਾਬਾਂ ਦੇ ਵਿੱਚ ਦਿਸਦਾ ਨੂਰੋ ਨੂਰ ਮੁਨੱਵਰ ਚਿਹਰਾ। ਤੇਰੀ ਇੱਛਾ ਦੀਆਂ ਗਾਗਰਾਂ, ਤੇਰੀ ਇੱਛਾ ਦੀਆਂ ਗਾਗਰਾਂ ਭਰੂੰਗੀ ਭਰੂੰ ਰਾਂਝਣਾ, ਵੇ ਤੇਰੇ ਦੀਦ ਬਿਨਾ। ਕਿਤੇ ਨਾ ਸਕੂੰ ਰਾਂਝਣਾ, ਵੇ ਤੇਰੇ ਦੀਦ ਬਿਨਾ। ਹਰ ਵੇਲੇ ਖੁਸ਼ ਰਹਿਣਾ, ਨੇੜੇ ਗਮ ਨਾ ਫਟਕਣ ਦੇਣਾ। ਮਸਤਕ ਉੱਤੇ ਗੋਲ ਗੁਲੁੰਡੀ, ਜ਼ੁਲਫ ਨੂੰ ਲਟਕਣ ਦੇਣਾ। ਹੁਣ ਤਾਂ ਤੇਰੇ ਨਾਲ ਡੁੱਬੂੰਗੀ, ਹੁਣ ਤਾਂ ਤੇਰੇ ਨਾਲ ਡੁੱਬੂੰਗੀ, ਜਾਂ ਤਰੂੰਗੀ ਤਰੂੰ ਰਾਂਝਣਾ, ਵੇ ਤੇਰੇ ਦੀਦ ਬਿਨਾ। ਕਿਤੇ ਨਾ ਸਕੂੰ ਰਾਂਝਣਾ, ਵੇ ਤੇਰੀ ਦੀਦ ਬਿਨਾ। ਦਿਲੋਂ ਦਿਲਾਵਰ, ਰੂਹ ਦਾ ਦਿਲਬਰ, ਦਿਲਬਰ ਦੀ ਦਿਲਦਾਰੀ। ਤੂੰ ਮੇਰਾ ਸੁੰਦਰ ਮੁੰਦਰ ਅੜਿਆ, ਲਾਡਾਂ ਦੀ ਪੁਚਕਾਰੀ। ਵੇ ਮੈਂ ਤੇਰੀਆਂ ਬਾਹਾਂ 'ਚ ਹੀ, ਵੇ ਮੈਂ ਤੇਰੀਆਂ ਬਾਹਾਂ 'ਚ ਹੀ ਮਰੂੰਗੀ ਮਰੂੰ ਰਾਂਝਣਾ, ਵੇ ਤੇਰੇ ਦੀਦ ਬਿਨਾ। ਕਿਤੇ ਨਾ ਸਕੂੰ ਰਾਂਝਣਾ, ਵੇ ਤੇਰੇ ਦੀਦ ਬਿਨਾ। ਤੇਰੇ ਨੈਣਾਂ ਦੇ ਵਿੱਚ ਦਿਸਦੀ ਹੈ ਤਸਵੀਰ ਅਸਾਡੀ, ਤੂੰ ਵੀ ਉੱਠਦਾ ਬਹਿੰਦਾ ਗਾਉਂਦਾ ਰਹਿੰਦਾ ਹੀਰ ਅਸਾਡੀ। ਲੱਖਾਂ ਦੁਨੀਆ ਹਰਾਵੇ ਨਾ ਹਰੂੰਗੀ, ਲੱਖਾਂ ਦੁਨੀਆ ਹਰਾਵੇ ਨਾ ਹਰੂੰਗੀ, ਹਰੂੰ ਰਾਂਝਣਾ, ਵੇ ਤੇਰੀ ਦੀਦ ਬਿਨਾ। ਕਿਤੇ ਨਾ ਸਕੂੰ ਰਾਂਝਣਾ, ਵੇ ਤੇਰੀ ਦੀਦ ਬਿਨਾ। ਤੇਰੀ ਤੇਰੀ ਕਰਦੀ ਨੇ ਮੈਂ ਅੱਧੀ ਔਧ ਹੰਢਾਈ, ਬਾਕੀ ਬਚਦੀ ਜੋ ਵੀ ਜਿੰਦੜੀ ਤੇਰੇ ਨਾਮੇ ਲਾਈ। ਤੈਥੋਂ ਬਿਨਾ ਹੋਰ ਕਿਹਨੂੰ, ਤੈਥੋਂ ਬਿਨਾ ਹੋਰ ਕਿਹਨੂੰ ਕਹੂੰਗੀ ਕਹੂੰ ਰਾਂਝਣਾ, ਤੇਰੇ ਦੀਦ ਬਿਨਾ। ਕਿਤੇ ਨਾ ਸਕੂੰ ਰਾਂਝਣਾ, ਵੇ ਤੇਰੀ ਦੀਦ ਬਿਨਾ।
ਲੱਬੈਕ ਕਹਾਂ, ਲੱਬੈਕ ਕਹਾਂ, ਮੈਂ ਬਣ ਕੇ ਖਾਦਮ ਆਵਾਂ। ਲੱਬੈਕ ਕਹਾਂ, ਲੱਬੈਕ ਕਹਾਂ, ਮੈਂ ਬਣ ਕੇ ਖਾਦਮ ਆਵਾਂ। ਜਮੀਲ ਜਹਾਨੋਂ ਕੂਚ ਦਾ ਰੁੱਕਾ, ਅੱਜ ਪਾਵਾਂ ਕੱਲ੍ਹ ਪਾਵਾਂ। ਝਿੱਕਿਆ ਜਹਾਨੋਂ ਕੂਚ ਦਾ ਰੁੱਕਾ, ਅੱਜ ਪਾਵਾਂ ਕੱਲ੍ਹ ਪਾਵਾਂ। ਵੇ ਮੈਂ ਖੇੜੇ ਦੇ ਵਿਖੇੜੇ ਵੀ, ਵੇ ਮੈਂ ਖੇੜੇ ਦੇ ਵਿਖੇੜੇ ਵੀ, ਸਹੂੰਗੀ ਸਹੂੰ ਰਾਂਝਣਾ। ਵੇ ਤੇਰੀ ਦੀਦ ਬਿਨਾ, ਵੇ ਤੇਰੀ ਦੀਦ ਬਿਨਾ ਕਿਤੇ ਨਾ ਸਕੂੰ ਵੇ ਸਕੂੰ ਰਾਂਝਣਾ। ਜਿੱਥੇ ਲੱਗੀਆਂ ਨੇ ਅੱਖਾਂ ਉੱਥੇ ਤੂੰ ਹੀ ਤੂੰ, ਤੂੰ ਹੀ ਤੂੰ ਰਾਂਝਣਾ। ਜਿੱਥੇ ਲੱਗੀਆਂ ਨੇ ਅੱਖਾਂ।